ਮਿਲ ਨਹੀਂ ਰਹੀ ਸੀ। ਮੈਂ ਪੂਰੇ ਲੁਧਿਆਣੇ ਦੇ ਵਿੱਚ ਫੋਨ ਕੀਤੇ ਵੀ ਕਿਤੋਂ ਮੈਨੂੰ lithium battery ਮਿਲੇ, ਕਿਉਂਕਿ ਮੇਰਾ ਸਾਰਾ ਫਰਸ਼ ਵਗੈਰਾ ਸਾਰਾ ਕੁਝ ਖਰਾਬ ਹੋ ਚੁੱਕਾ ਸੀ ਔਰ ਪਾਣੀ ਦਾ ਝੰਜਟ ਰਹਿੰਦਾ ਸੀਗਾ। ਉਸ ਕਰਕੇ ਮੈਂ ਤੁਹਾਡੀ ਵੀਡੀਓ ਦੇਖੀ। ਉਹ ਤੋਂ ਮੈਂ ਦੇਖਿਆ ਵੀ lithium battery ਆਮ ਇਨਵਰਟਰ ਨਾਲ ਵੀ ਆ ਰਹੀ ਹੈ, ਜਿਹੜਾ ਘਰਾਂ 'ਚ ਲੱਗਾ ਹੁੰਦਾ। ਲੇਕਿਨ ਇਹ ਚੀਜ਼ ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ BS electronics ਤੋਂ, ਆਪਣਾ YouTube channel Ludhiana Local। ਅੱਜ ਆਪਾਂ ਆਏ ਹਾਂ ਕਸਟਮਰ ਦੇ ਘਰੇ, ਜਿੱਥੇ ਬੈਟਰੀਆਂ ਦਾ ਤੁਸੀਂ ਦੇਖ ਹੀ ਰਹੇ ਹੋ, ਇੱਕ ਸਾਈਡ ਦੀਆਂ ਬੈਟਰੀਆਂ ਲੱਗੀਆਂ ਹੋਈਆਂ ਔਰ ਨੀਚੇ ਫਰਸ਼ ਕਿੰਨਾ ਖਰਾਬ ਹੋ ਚੁੱਕਿਆ। ਕਸਟਮਰ ਆਪਣੀ ਵੀਡੀਓ ਦਾ ਰਿਵਿਊ ਦੇਖ ਕੇ ਆਏ ਨੇ ਕਿ lithium battery ਆਪਾਂ ਲਗਾਉਣੀ ਇੱਥੇ। ਇਹਨਾਂ ਦੇ ਤੇਜ਼ ਕੰਪਨੀ ਦਾ ਇਨਵਰਟਰ ਲੱਗਿਆ ਤੇ ਐਕਸਾਈਡ ਦੀਆਂ ਬੈਟਰੀਆਂ ਲੱਗੀਆਂ ਹੋਈਆਂ ਨੇ। ਆਪਾਂ ਇੱਥੇ ਹੁਣ ਇਹਨੂੰ ਚੇਂਜ ਕਰਾਂਗੇ, ਇਹ ਬੈਟਰੀਆਂ ਸ਼ਿਫਟ ਕਰਨੀਆਂ ਇੱਥੋਂ। ਆਪਾਂ ਇਹਨੂੰ ਉਤਾਰ ਕੇ ਆਪਾਂ ਆਪਣੀ ਇੱਥੇ lithium battery Duramexx ਦੀ, ਜਿਹਦੀ ਕਿ 10 ਸਾਲ ਦੀ ਵਾਰੰਟੀ ਆ, ਆਪਾਂ ਉਹ ਲਗਾਉਣੀ ਇੱਥੇ। ਅੱਗੇ ਆਪਾਂ ਬਣਾਉਂਦੇ ਹਾਂ, ਪਹਿਲਾਂ ਸ਼ਿਫਟ ਕਰ ਲਈਏ ਬੈਟਰੀਆਂ, ਫਿਰ ਅੱਗੇ ਵੀਡੀਓ ਬਣਾਉਂਦੇ ਹਾਂ। ਲਓ ਜੀ, ਇਹ ਆਪਣੀ battery Duramexx ਹੁਣ ਅਨਬਾਕਸ ਕਰਦੇ ਹਾਂ ਆਪਾਂ। ਤੇ battery ਆਪਾਂ ਇੱਥੇ install ਕਰਾਂਗੇ ਹੁਣ। ਬਾਕੀ install ਕਰਕੇ ਹੁਣ ਦੇਖੋ ਕਿੰਨਾ ਫਰਕ ਪੈ ਗਿਆ ਇੱਥੇ, ਜਿੱਥੇ ਪਹਿਲਾਂ ਜਗ੍ਹਾ ਦਾ ਕਿੰਨਾ ਖਲਾਰਾ ਪਿਆ ਹੋਇਆ ਸੀ, ਹੁਣ ਉਸੇ ਇਨਵਰਟਰ ਦੇ ਉਹਦੇ ਨੀਚੇ ਹੀ battery ਆਪਣੀ ਇਹ ਲੱਗ ਜਾਏਗੀ। ਈਜ਼ੀ ਟੂ install ਹੈ ਜੀ, ਕੁਛ ਨਹੀਂ ਹੈਗਾ, ਬਸ ਨਟ ਬੋਲਟ ਖੋਲ੍ਹੋ, ਥਿੰਬਲ ਲਗਾਓ ਅਤੇ ਉਹਨੂੰ ਕਲਿੱਪ ਕਰ ਦਿਓ। ਸੇਮ ਥਿੰਗ, ਜਿਸ ਤਰ੍ਹਾਂ ਨੈਗੇਟਿਵ ਉਸੇ ਤਰ੍ਹਾਂ ਹੀ ਪੋਜ਼ੀਟਿਵ ਖੋਲ੍ਹਣੀ ਹੈ।
ਇਸ ਤੇ ਤਾਂ ਨਹੀਂ ਕਾਰਬਨ ਵਗੈਰਾ ਆਏਗਾ ਭਾਜੀ?
ਨਹੀਂ, ਇਸ 'ਤੇ ਕਾਰਬਨ ਨਹੀਂ ਆਉਂਦਾ ਜੀ। ਇਹਦਾ ਸਭ ਤੋਂ ਵੱਡਾ ਬੈਨੀਫਿਟ ਹੈ ਕਿਉਂਕਿ ਇਹਦੇ 'ਚੋਂ ਨਾ ਤਾਂ ਕੋਈ ਕੈਮੀਕਲ ਨਿਕਲਣਾ ਬਾਹਰ ਅਤੇ ਨਾ ਹੀ ਕੋਈ ਇਹ 'ਤੇ ਇਸ ਤਰ੍ਹਾਂ ਦਾ ਕੋਈ ਚੱਕਰ ਪੈਣਾ।
ਅੱਛਾ ਅੱਛਾ।
Mains on. ਲਓ ਜੀ, ਚਾਰਜਿੰਗ ਵੀ ਆ ਗਈ। ਠੀਕ ਹੈ ਜੀ, ਇੱਥੋਂ ਸੁੱਚ ਬੰਦ ਕਰੋ ਉੱਤੋਂ। ਆਹ ਹੁਣ ਚੱਲ ਪਿਆ ਜੀ ਇਨਵਰਟਰ ਆਪਣਾ। ਠੀਕ ਹੈ, ਫਿਰ ਦੁਬਾਰਾ ਮੇਨ ਔਨ ਹੋ ਗਈ।
ਅਗਰ ਭਾਜੀ ਸੋਲਰ ਤੇ ਚਲਾਣੇ, ਫਿਰ ਇਨਵਰਟਰ ਦੂਸਰਾ ਲਿਆਉਣਾ?
ਫਿਰ ਸੋਲਰ ਇਨਵਰਟਰ ਲਗਾਉਣਾ ਪਏਗਾ ਜੀ।
ਹਾਂ, ਉਹ ਵੀ ਆਪਣੇ ਕੋਲ ਹੁੰਦਾ?
ਸਾਰੇ ਕੁਛ ਆਪਣੇ ਕੋਲ। ਹਾਂ, ਦੇਖੋ, ਫਿਰ ਦੁਬਾਰਾ ਚੱਲ ਪਿਆ, ਮੇਨ ਆ ਗਈ, ਚਾਰਜਿੰਗ ਸ਼ੁਰੂ ਹੋ ਗਈ ਇਹਦੀ ਦੁਬਾਰਾ। ਹਾਂਜੀ ਦੋਸਤੋ, battery ਆਪਾਂ install ਕਰ ਦਿੱਤੀ ਹੈ ਤੇ ਸਿਸਟਮ ਆਪਣਾ ਚਾਲੂ ਹੋ ਗਿਆ। ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਇੱਥੇ ਬਲੂ ਕਲਰ ਦੀ ਲਾਈਟ battery ਤੇ ਆ ਰਹੀ ਹੈਗੀ ਹੈ ਨੀਚੇ। ਇਹ ਆਪਣਾ ਜਿਹੜਾ ਮਾਡਲ ਹੈਗਾ ਸਮਾਰਟ BMS ਦੇ ਨਾਲ ਹੈਗਾ Duramexx ਦੇ ਵਿੱਚ, ਤੇ ਇਹਦੇ ਵਿੱਚ ਕੋਈ ਪਾਣੀ ਵਾਲਾ ਚੱਕਰ, ਕੋਈ ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈਗਾ। ਆਹ ਪਹਿਲਾਂ ਜਿਹੜੀਆਂ ਬੈਟਰੀਆਂ ਇੱਥੇ ਪਈਆਂ ਸੀ, ਤੁਸੀਂ ਦੇਖੀਆਂ ਵੀਡੀਓ ਦੇ ਵਿੱਚ, ਨੀਚੇ ਫਰਸ਼ ਖਰਾਬ ਹੋਇਆ ਸੀ ਤੇ ਹੁਣ ਆਪਣਾ ਸਾਰਾ ਕੁਝ ਸਿਸਟਮ ਲੱਗ ਚੁੱਕਿਆ। ਇਹ ਭਾਈ ਸਾਹਿਬ ਨੇ ਆਪਣੇ, ਜਿਨ੍ਹਾਂ ਦੇ ਘਰੇ ਆਪਾਂ ਇਹ install ਕੀਤਾ। ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ lithium battery ਬਾਰੇ?
ਬਹੁਤ ਵਧੀਆ ਭਾਈ ਸਾਹਿਬ, ਮੈਂ ਬਹੁਤ ਬਹੁਤ ਪਹਿਲਾਂ ਤੋਂ ਇਹ ਵਾਲੀ lithium battery ਲੱਭ ਰਿਹਾ ਸੀਗਾ।
ਅੱਛਾ ਜੀ।
ਬਟ ਮਿਲ ਨਹੀਂ ਰਹੀ ਸੀ। ਮੈਂ ਪੂਰੇ ਲੁਧਿਆਣੇ ਦੇ ਵਿੱਚ ਫੋਨ ਕੀਤੇ ਵੀ ਕਿਤੋਂ ਮੈਨੂੰ lithium battery ਮਿਲੇ, ਕਿਉਂਕਿ ਮੇਰਾ ਸਾਰਾ ਫਰਸ਼ ਵਗੈਰਾ ਸਾਰਾ ਕੁਝ ਖਰਾਬ ਹੋ ਚੁੱਕਾ ਸੀ ਔਰ ਪਾਣੀ ਦਾ ਝੰਜਟ ਰਹਿੰਦਾ ਸੀਗਾ। ਉਸ ਕਰਕੇ ਮੈਂ ਤੁਹਾਡੀ ਵੀਡੀਓ ਦੇਖੀ।
ਹਾਂਜੀ।
ਉਹ ਤੋਂ ਮੈਂ ਦੇਖਿਆ ਵੀ lithium battery ਆਮ ਇਨਵਰਟਰ ਨਾਲ ਵੀ ਆ ਰਹੀ ਹੈ, ਜਿਹੜਾ ਘਰਾਂ 'ਚ ਲੱਗਾ ਹੁੰਦਾ ਹੈ।
ਬਿਲਕੁਲ।
ਲੇਕਿਨ ਇਹ ਚੀਜ਼ ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ।
ਹਾਂਜੀ।
ਤੇ ਤੁਹਾਡੀ ਵੀਡੀਓ ਦੇਖ ਕੇ ਮੈਨੂੰ ਪਤਾ ਲੱਗਾ ਤੇ ਮੈਂ, ਔਰ ਤੁਹਾਡੀ ਡੀਲਿੰਗ ਵੀ ਬਹੁਤ ਵਧੀਆ ਸੀਗੀ।
ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਲੇਕਿਨ ਜੋ ਤੁਸੀਂ install ਕੀਤਾ, ਜੋ ਇਹਦੇ ਬਾਰੇ ਦੱਸਿਆ ਵੀ ਬਹੁਤ ਹੀ ਵਧੀਆ ਹੈ।
ਹੁਣ ਦੇਖੋ, ਬਿਲਕੁਲ ਫਿੱਟ ਹੋ ਚੁੱਕਿਆ, ਜਗ੍ਹਾ ਦਾ ਬਿਲਕੁਲ ਕੰਪੈਕਟ ਹੈਗਾ, ਕੋਈ ਖਲਾਰਾ ਨਹੀਂ ਜਗ੍ਹਾ battery ਦਾ ਕੁਝ ਇਸ ਤਰ੍ਹਾਂ ਦਾ।
ਉਹਨੇ ਮੇਰਾ ਸਾਰੇ ਫਰਸ਼ ਸਾਰਾ ਕੁਝ ਖਰਾਬ ਕੀਤਾ ਜੀ।
ਪਹਿਲੀ battery ਨੇ, ਤੇਜ਼ਾਬ ਵਾਲੀ ਨੇ।
ਹਾਂਜੀ, ਹਾਂਜੀ, ਹਾਂਜੀ। ਬਹੁਤ ਜੀ, thank you very much.
ਠੀਕ ਹੈ ਜੀ, ਧੰਨਵਾਦ ਜੀ।
ਓਕੇ ਜੀ, okay, thank you very much.